고 yeah. ਤੜੀ ਚਾਹੀਦੀ ਹੈ ਮੈਂ ਕਹਿੰਦਾ ਸਾਹ ਰੋਕ ਲਓ ਮੇਰਾ ਵੀ ਆਪਾਂ 10 ਮਿੰਟ ਗੱਲਬਾਤ ਕਰਨੀ ਹੈ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਬੈਠੇ ਹੋ ਤੇ ਤੁਹਾਨੂੰ ਵੀ ਪੈਣਾ ਕੀ ਤੁਸੀਂ ਪਿੰਡਾਂ ਤੋਂ ਵੀ ਵਾਪਸ ਜਾਣਾ ਜਾਣਦੇ ਨਹੀਂ ਜੋ ਜਵਨ ਦੇ ਲਾਲ ਖੜ ਜਾਏ ਇਹ ਭਾਈ ਸਾਨੂੰ ਐਸਐਸਓ ਦਾ ਬੁਲਾਇਆ ਸਾਨੂੰ ਡੀਐਸਪੀ ਦਾ ਬੁਲਾਇਆ ਕਿ ਤੁਸੀਂ ਕੱਟ ਨਹੀਂ ਜਾਣਾ ਪਰ ਤੁਸੀਂ ਕਿਸੇ ਦਰਦੀ ਪ੍ਰਵਾਹ ਕੀਤੇ ਵਿੱਚ ਬੇਖੌਫ ਹੋ ਕੇ ਅੱਜ ਭਾਨਾ ਸਜੂ ਦੇ ਨਾਲ ਖੜਨਾ ਆਇਓ ਉਸ ਪੰਜਾਬ ਦੇ ਪੁੱਤਰ ਦੇ ਨਾਲ ਖੜੇ ਏ ਦੱਸਦਾ ਹੈ ਤੁਹਾਡਾ ਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਅਵੇਸ਼ਾ ਬੁਰਾ ਸਾਧਦੇ ਆ ਪਰ ਤੁਸੀਂ ਫਰਾਨੀ ਦੀ ਗੱਲ ਦੇਖੋ ਕਿ ਕਿੰਨਾ ਬੁਰਜਰ ਬਣ ਕੇ ਉੱਤਰੀ ਹੋਈ ਹੈ ਸਰਕਾਰ ਪੈਸੇ ਉਹ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕੇ ਆ ਕਿ ਜਸਤਨ ਭਾਂਡੇ ਨੂੰ ਲੁਧਿਆਣੇ ਸੀਆਈ ਸ਼ਾਮ ਰਾਤ ਨੂੰ ਅਲਫਜੰਗਾ ਕਰਕੇ ਢੰਗਾ ਵਰਪੋਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਪੁਲਿਸ ਨੂੰ ਭੇਜੋ ਕਈ ਬੰਦੇ ਕਦੇ ਸਬੂਤ ਕੀਆ ਰੱਖਿਆ ਦੋਇ ਬੜੇ ਤੁਹਾਨੂੰ ਨੋਟ ਕਰ ਮੈਂ ਦੱਸਣਾ ਕਿ ਨਾ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਸਰਕਾਰ ਦੇ ਜਵਾਨੇ ਗਏ ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚਾਂ ਕੈਨਾਂ ਦੇ ਵਿੱਚਾਂ ਰਵਾਣ ਲੁੱਟ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਸ਼ਹੀਰ ਭਾਈ ਜਸਵੰਤ ਖਾਲਾ ਜਿਨ੍ਹਾਂ ਦੇ 25000 ਲਾਵਾਸ਼ਾਂ ਦਾ ਅੰਕੜਾ ਇਕੱਠਾ ਕੀਤਾ ਉਸ ਨੂੰ ਚੱਕ ਕੇ ਜਿਉਂਦੇ ਨੂੰ ਵਿਚਾਰੋਂ ਪਾਰ ਕੇ ਬਾਹਰ ਪੁੱਟਾ ਗਿਆ ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸੜੀ ਐ ਕਿੱਥੇ ਧੂਕੀ ਐ ਕਿਹੜੇ ਦਰਿਆ ਚ ਰੋਣੀ ਐ ਕੋਈ ਸਬੂਤ ਹੈਗਾ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਬੁਚਲਾ ਕੋਲੇ ਸਬੂਤ ਹੁੰਦਾ ਕਾਪੜਾ ਕੋਲੇ ਸਬੂਤ ਹੁੰਦਿਆ ਹਕੂਮਤਾਂ ਕੋਲੇ ਜਿਵੇਂ ਭਾਰਤ ਕਹਿੰਦਾ ਏ ਮੈਂ ਵੀਡੀਓ ਨਗਰੀ ਦੇਖਣੀ ਹੈ ਉਹਨੇ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਰੂਬ ਕੋਲੇ ਜਿਹਨਾਂ ਤੇ ਜਲੂ ਹੋ ਰਿਹਾ ਹੁੰਦਾ ਹੈ ਜਿਹੜਾ ਕੱਟਲ ਹੋ ਰਿਹਾ ਹੁੰਦਾ ਉਹਨਾਂ ਕੋਲੇ ਸਮੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲੋ ਅੱਜ ਭਾਨੇ ਸਿੰਘ ਸਿੱਧੂ ਦੀ ਓਥੇ ਪਟਿਆਲਾ ਅਦਾਲਤ ਦੇ ਪੇਚੀ ਜਿ ਨੂੰ ਕੇਸ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਓਥੇ ਪੁਲਿਸ ਨੇ ਗੱਲ ਨਹੀਂ ਕਰ ਦਿੱਤੀ ਕਈ ਪੱਤਰਕਾਰਾਂ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ ਸੁਭਰਾਵੋ ਇਹ ਨਾ ਜੁਲਮਾ ਜਿਹੜਾ ਇਹ ਚੱਦ ਦਾ ਜਿਹੜਾ ਇਹ ਕੱਲਾ ਪਾਉਂਦਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹ ਲਿਓ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਇਹ ਗੈਸਟਾ ਦਾ ਸਪਾਇਆ ਕਰ ਦਿਓ ਸਭਾਏ ਤਾਂ ਪਾਪ ਮਾਰਦੀ ਸੁਣ ਲਓ ਬੋਲੀ ਕਹਿੰਦਾ ਕੀ ਹੈ ਕਿ ਤੁਸੀਂ ਐਸਪੋਰਟ ਤੇ ਜਾ ਰਹੇ ਹੋ ਅਗਲੇ ਮੋਰਟ ਤੇ ਜਾ ਰਹੇ ਜਾਓਗੇ ਕਿ ਨਹੀਂ ਕਿ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪਰਸ ਮੁਕਾਬਲੇ ਹੋਏ ਸਾਡੀ ਨੌਜਵਾਨੀ ਦੇ ਕਹਾੜੀ ਕੋਈ ਬਣਾਉਂਦੇ ਐ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਦੇ ਜਵਾਬੀ ਫਾਇਰਿੰਗ ਕੀਤੀ ਸਾਡੇ ਪੁਲਿਸ ਵਾਲੀ ਪੱਗਲੀ ਗੁਲੀ ਵੱਜੀ ਅਸੀਂ ਮਾਰਤਾ ਹਾਂ ਜੀ ਦੇ ਮੁੰਡੇ ਮਾਰਿਆ ਦੋ ਜੀਰੇ ਹੁਣ ਪਿੱਛੇ ਦੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰ ਤੋਂ ਮੁੰਡੇ ਮਾਰਿਆ ਜਿਹੜਾ ਉਹਨਾਂ ਦੇ ਕੂੜਾ ਮਾਰਿਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਕਿੱਦਿਆ ਹੋਇਆ ਉਹ ਗੱਲ ਪਿੱਛੀ ਦਬ ਗਈ ਸੋ ਭਾਬੋ ਜੀ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਹੈ ਅੱਜ ਪੰਸੂ ਹੈ ਉਹਦੋਂ ਪਹਿਲਾਂ ਜਿਸ ਨੂੰ ਅਕਾਲੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਦਿਵਰਗੜ ਚੱਕ ਕੇ ਸੜਤੀ ਐਨਐਸਏ ਲਾ ਕੇ ਐਸੇ ਆਪਾਂ ਅੰਤ ਪੁੱਜੜ ਦੇ ਇਹ ਬੰਦੇ ਪੁੱਜੜ ਦੀ ਰੂਹ ਜਨ ਬੈਰ ਦੀ ਰੂਹ ਚੱਕਰੀਆ ਖਾਨ ਦੀ ਰੂਹ ਇਸ ਰਸਤ 'ਚ ਆ ਚੁੱਕੀ ਆ ਬੋਲੇ ਜੈ ਹਾਂ ਲੋਕਾਂ ਨੂੰ ਸਵਾਲ ਕਰ ਲਾਇਆ ਹੈ ਲੀਡਰਾਂ ਦੇ ਅੱਗੇ ਬੋਲਣ ਲਾਇਆ ਹੈ ਦੱਸੋ ਵੀ ਅਸੀਂ ਕੀ ਕਰ ਰਹੇ ਆ ਸਵਾਲ ਹੀ ਪੁੱਛ ਰਹੇ ਆ ਕੀ ਪੰਜਾਬ ਚੰਗਾ ਬੰਦ ਹੋ ਗਿਆ ਬਾਹਰੀਆਂ ਗਾੜੂ ਹੋ ਗਿਆ ਨੀ ਹੋ ਗਿਆ ਇਹ ਸਵਾਲ ਪੁੱਛਣਾ ਨਹੀਂ ਬਣਦਾ ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋਗੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੇ ਇਹਦੀਆਂ ਵੀਡੀਓ ਕਿਹਦੀ ਲਾ ਕੇ ਚਲਾ ਦੇ ਤਦੋਂ ਕਿੱਸੇ ਗੱਲ ਖੜੀ ਹੈ ਵੀਆਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਗੱਲਾਂ ਕਰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਆ ਫਲਾਣੇ ਦੀ ਫਲਾਣੇ ਦਾ ਫੋਟੋ ਹੈ ਅੱਜ ਕਈ ਕੁੜਵਾ ਹਰਪਾ ਰੁਪਿਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਹਾ ਇਹ ਕਹਿੰਦਾ ਜੀ ਅੰਗਰੇਜ਼ ਨੌਕਰੀ ਕਰਨ ਆਇਆ ਕਰਦੇ ਪੰਜਾਬ 'ਚ ਐਸ ਪੰਜਾਬ 'ਚ ਜਿੱਤੇ ਅਖੀਰ ਦੀ ਬੋਲ ਟੱਕਰੀ ਦਿੰਦੇ ਕਿਉਂ ਨਾ ਮੇ ਸਾਡੀ ਜਵਾਨੀ ਹੰਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰ ਦੇ ਮਲਕਾਂ ਨੂੰ ਜਾਵੇ ਬਈ ਬੋਲ ਇਨਸਾਨ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬੜੇ ਹੋ ਰਹੇ ਨੇ ਜਿਹੜੇ ਖੈਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਤਾਰੀ ਜਾਂ ਭਾਈਪਨ ਨੌਕਰੀ ਨਾ ਲੈ ਸਕੇ ਜਿਵੇਂ ਹਵਾਲਚਲ ਤੇ ਅਜਮੋਤਰਾ ਖੰਡ ਚ ਕੋਈ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜਵੀਆਂ ਨਾ ਖੀਂ ਸਕਣ ਜਿਵੇਂ ਅਜਮੋਤਰਾ ਖੰਡ ਰਾਸਤਾ ਦੇ ਵਾਚਲ ਚ ਕਿ ਅਸੀਂ ਨਹੀਂ ਦਗੇ ਕੂਨ ਬਣੇ ਲਗਾਤਾਰ ਪੰਜਾਬ ਦੀ ਦਮਗ ਰੱਖ ਕੇ ਬਦਲੀ ਜਾ ਰਹੀ ਹੈ ਪੰਜਾਬ ਦੀ ਭਗੌੜ ਸਦੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਓ ਭਰਾਵੋ ਜੇ ਅੱਪ ਆਈ ਤੇ ਭਰੇ ਤਾਂ ਔਗਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਿੰਦਾ ਇਹ ਸਰੂਰ ਸਾਡੀ ਰਾਜਧਾਨੀ ਹੈ ਇਹ ਜਿਮਲੀ ਚੋਂ ਦੀ ਰਾਜਧਾਨੀ ਬਣਦੀ ਸੀ ਤੇ ਹੁਣ ਇਹਦੀ ਜਨਪੁਰੇ ਪੰਜਾਬ ਚੋਂ ਬਣਨੀ ਹੈ ਚਾਹ ਵੀ ਯਾਦ ਰੱਖਿਓ ਚਾਹ ਨੋ ਸਭਾ ਭਾਈ ਲੋਕ ਵੀ ਭੁੱਲ ਜਾਂਦੇ ਐ ਜੋ ਕਹਿੰਦਾ 400 ਜੁਟ ਮਾਪ ਐ ਉਹ ਦੀ ਭੌਂ ਜਾਣਗੇ ਬਿਲਕੁਲ ਭੁੱਲੇ ਆ ਜਿਹੜਾ ਸਾਡੇ ਲਈ ਇੱਥੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਲਈ ਲੜਿਆ ਸਾਡੇ ਲਈ ਜਿੱਲਾ ਜਾਂਦਾ ਸਾਡੀ ਯਾਦ ਸ਼ਕਤੀ ਬਹੁਤ ਥੋੜੀ ਆ ਭੁੱਲ ਜਾਂਦੇ ਇੱਕ ਝਕਾਰਾ ਮੈਨੂੰ ਬੰਦੀ ਸਿੰਘਾਂ ਦੇ ਨੌਂਦੇ ਵੀ ਕਹੂੰਗਾ ਜਿਹਨੇ ਚਾਹੇ ਡਿਗਰੂ ਗੱਲ ਪੰਦ ਹੈ ਚਾਹੇ ਪਿਛਲੇ 30-30 ਸਾਲ ਤੋਂ ਜਿੱਲਾ 'ਚ ਬੰਦ ਹੈ ਇੱਕ ਝਕਾਰਾ ਮੈਨੂੰ ਨੌਂਦੇ ਵੀ ਬੁਲਾਓ ਉਹ ਲਾਈਵ ਸਾਨੂੰ ਲੱਗਦੀ ਪੈਣੀ ਹੈ ਆ ਤੁਹੇ ਦਿਖਾਤਾ ਇਹ ਕੱਖ ਇਹਦੇ ਤਰੂ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਫਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਛੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਵੀ ਹਰਾ ਨਹੀਂ ਸਕਦਾ ਮੈਨੂੰ ਕਹਲਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇੱਜ਼ਤਾਂ ਬਖਸ਼ਦੇ ਆਂ ਇਹੀ ਲੋਕ ਮਾਨ ਸਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਆ ਇਹੀ ਲੋਕ ਪੁੱਜੇ ਲਾਉਂਦੇ ਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ? ਚੁਟਕਲੇ, ਕਹਾਣੀਆਂ, ਗੱਪ, ਉਹਨੂੰ ਗਾਇ ਕਰਤੀਆਂ, ਉਹਨੂੰ ਗਾਇ ਕਰਤੀਆਂ। ਇਹ ਕਿਹੜਾ ਭਾਨਾ ਐ ਬੋਲਦਾ ਬੁਲੰਦਾ ਐ ਬੋਲਦਾ। ਇੱਕ ਹੀ ਬੋਲਦਾ ਰਿਹਾ ਵੀ। ਸ਼ਿਵਰੋ ਭਾਬੀ। ਹਰ ਸਵਰਥ ਨੂੰ ਕੀ ਬੋਲਦਾ ਰਿਹਾ। ਕੰਤਲੂ ਨੂੰ ਕੀ ਬੋਲਦਾ ਰਿਹਾ। ਕਿੱਦਾਂ ਪੋਦਾ ਰਿਹਾ। ਅੱਜ ਇਹਦੇ ਸਵਾਲ ਕਰਦੇ ਹੋਏ ਤਰਸ ਨਹੀਂ ਹੋ ਰਿਹਾ। ਜਾਣੋ ਜਿਵੇਂ ਅੱਜ ਹੀ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਲੋਕ ਆਏ ਹੈ ਨੌਜਵਾਲ ਚੰਦ ਜਾਂਪੁਰ ਤੱਕ ਦੇ ਆਏ ਹੈ ਪਰ ਮੈਂ ਧੰਨਵਾਦ ਕਰਦਾ ਹਾਂ ਸਾਰਾ ਲੋਕਾਂ ਦਾ ਕਰਨਾ ਚਾਹਣਾ ਜਿਹੜੀਆਂ ਹਾਲੇ ਵੀ ਜਾਗਦਗਰ ਜਿミラ ਹੈਗੀ ਹੈ ਉਹ ਆਮ ਆਦਮੀ ਪਾਰਟੀ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਸੀ ਉਹ ਸਾਧੂ ਅਜਤੋ ਮੁੰਡਾ ਰਾਜੂ ਇਹ ਘਰ ਬੰਦ ਕਰ ਪੜਿਆ ਆ ਬਈ ਇਹ ਕਰ ਬੰਦ ਕਰ ਪੜਿਆ ਆ ਇਸ ਤੋਂ ਨਾ ਇੱਕੋ ਜ਼ੋਰ ਪੜੇਗਾ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਹਣਤਾ ਪਾਈਆਂ ਸੁੱਖ ਮੰਤਰੀ ਨੂੰ ਕਿ ਜਿਹੜਾ ਜਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਪੰਜਾਬ ਦੇ ਲੋਕ ਪ੍ਰਦਰਸ਼ਨ ਨਹੀਂ ਕਰਦੇ ਨਾ ਕੀਤਾ ਨਾ ਕਰਦੇ ਬਹੁਤ ਹਮਲੇ ਆ ਹੋਏ ਆ ਬਹੁਤ ਧੜਬੀ ਆਏ ਆ ਜਿਹੜਾ ਦਾ ਮੂੰਹ ਭੰਡ ਕੇ ਮੋੜਿਆ ਤੇ ਬੱਚੜ ਦਾ ਵੀ ਮੂੰਹ ਭੰਡ ਕੇ ਮੋੜਦਾ ਇਹ ਤੁਹਾਡੇ ਦੇਖਦਾ ਪੰਜਾਬ ਦੇ ਲੋਕੋ 5 ਤਰੀਕ ਨੂੰ ਬਾਈ ਆਰਾਮ ਸੁਣ ਬਿਲਕੁਲ ਭਾਈ 5 ਤਰੀਕ ਨੂੰ ਧਿਆਨ ਨਾਲ ਸੁਣੋ ਅਗਲਾ ਲਾਲ 5 ਤਰੀਕ ਨੂੰ ਪਵਤ ਦੇ ਘਰ ਨੂੰ ਜਾਣਾ ਬੋਲੇ ਜੈ ਜੈ ਮਹਾਰਾਜ ਮੇਰੀ ਗੱਲ ਸੁਣ ਲੈ ਟੈਂਡ ਵਾਲਾ ਮੇਰੀ ਬੇਨਤੀ ਬਰਾਬਰ ਤੁਹਾਨੂੰ ਹੱਥ ਵੰਡ ਕੇ ਪਿੰਡਾ ਜੀ ਬੋਲ ਕੇ ਆਇਆ ਬੇਨਤੀਆਂ ਫਿਰ ਕਰਦਾ ਹੈ ਪੰਜਾਬ ਪਰ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਜੀ ਅਸੀਂ ਭਾਂਲੇ ਵਰਕੇ ਹਸਪਤਾਲ ਤੇ ਕਿਹੜਾ 4 ਮਹੀਨੇ ਤੱਕ ਲੱਗੇ ਆਇਆ ਬਈ ਕੀ ਚੂਰ ਸੀ ਪੰਜਾਬ ਦੀ ਗੱਲ ਕਰਦਾ ਪੰਜਾਬ ਦੇ ਅੱਟਾ ਦੀ ਗੱਲ ਕਰਦਾ ਆਜੀ ਪਾਰਟੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ ਬੇਸ਼ੱਕ ਪਾਰਟੀ ਇਹ ਨਾ ਰਹਿ ਤਾ ਹੋਰ ਨੇ ਪਰਮੇਸ਼ਾ ਜਦੋਂ ਯੂਪੀਏ ਲੱਗਿਆ ਨਸ ਲੱਗਿਆ ਤਾਂ ਵੇਸ਼ੇ ਸਿਹਤ ਕਰਾ ਪਏ ਪੰਜਾਬ ਦੇ ਲੋਕਾਂ ਦਾ ਇਹ ਜੇ ਬੰਦੇ ਭਾਵੇਂ ਸਿੱਧੂ ਵਰਗੇ ਰੂਸਿਆ ਦਾ ਕਤਲ ਕਰਾਉਣ ਆ ਗਏ ਤਰਾ ਇਹ ਰੂਸਿਆ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਬਖਸ਼ਿਆ ਜਾਂਦੇ ਜੇ ਉਹਦੀ ਸਕਿਉਰਿਟੀ ਵਾਸਤੇ ਨਹੀਂ ਲੀਕ ਕੀਤੀ ਤਜੰਸ ਨੇ ਰੂਸਿਆ ਮਰਵਾਇਆ ਸਭਾ ਵਿੱਚ ਜਿੰਨਾ ਭਾਈ ਮਰਵਾਉਣੇ ਆਂ ਆਈ ਜਿਲ੍ਹੇ ਦੇ ਵਿੱਚ ਧੋਣੇ ਆ ਬੰਦੇ ਤਾਂ ਮੇਰੀ ਗੱਲ ਯਾਦ ਰੱਖੋ ਬੰਦੇ ਬਹੁਤ ਥੋੜੇ ਰਹਿ ਗਏ ਬਹੁਤ ਥੋੜੇ ਰਹਿ ਗਏ ਸਾਹਮਣੇ ਸਾਹਮਣੇ ਇਹ ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗਾ ਬੁੱਤਣਾ ਦੇ ਮੂੰਹ ਨੂੰ ਖੂਨ ਆ ਇਹ ਸ਼ਕਾਰ ਖੇਡਣ ਦਾ ਜਵਾਨ ਦਾ ਸ਼ਕਾਰ ਆ ਆਪਸੀ ਨੰਬੇ ਦਾ ਬੋਲ ਸੁਣਦੇ ਨੇ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਨੇ ਹੌਲ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰ ਖਾਤੇ ਦੀ ਸਹਿਮਤੀ ਹੈ ਉਹ ਮਾਸਾ ਬੱਤੀਆਂ ਦੇ ਬੱਤੀਆਂ ਵਾਲਾ ਇਹ ਕਲਾ ਕਿਹਦੀ ਬੋਲਦਾ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸ਼ਕਾਰ ਕਿੰਦਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਾਂਤੀ ਨਾਲ ਤਾਂ ਭਰਾਵੋ ਤੁਹਾਡਾ ਪੱਜ ਮੜਦਾ ਜਿਵੇਂ ਤੁਸੀਂ ਅੱਜ ਆਇਓ ਆਜਾਇਆ ਪੰਦਰੇ ਪਿੰਡ ਅਗਲੇ ਪਿੰਡ ਜਾਣਾ ਤੁਹਾਨੂੰ ਤੇ ਸਵਾਲ ਪੁੱਛਣ ਜਾਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ ਪੈਂਤਰੀਗ ਨੂੰ ਇਤੂ ਦੱਸਣਾ ਚਾਹੀਦੀ ਹੈ ਸਭ ਨੂੰ 5 ਤਰੀਕ ਨੂੰ ਇਹਨਾਂ ਕਰ ਲੈਗੇ ਮੀਟਿੰਗ ਅਭੀ ਲੈ ਤੁਹਾਨੂੰ ਕਹਿੰਦਾ ਸੀ ਪਹਿਲਾਂ ਹੀ ਗੱਲਬਾਤ ਕਰਿਆ ਕਰੋ ਨਹੀਂ ਲਾ ਲੈਣੋ ਜੰਦਾਬਾਦ ਮਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਹੇ ਆ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੱਲ ਦੱਸ ਕੀ ਭਾਂਡਾ ਚਾਹੀਦੀ ਚੋਰ ਜੋ ਤੂੰ ਕਰ ਰਿਹਾ ਕਦਾ ਤੁਸੀਂ ਪੰਜ ਨੂੰ ਲੱਗਾ ਕਰਾ ਕੇ ਮਕਬਾ ਕਰਕੇ ਵੀਡੀਓ ਦੇਖ ਰਿਹਾ ਜੀ ਭਾਂਡਾ ਐਡਾ ਵੱਡਾ ਵੀ ਗਦਰ ਦਾ ਗੱਟਬਾਜੀ ਐ ਕੋਈ ਬਰਾਤਕਾਰੀ ਐ ਕਿਹੜਾ ਕਹਾ ਕੀਤਾ ਭਾਂਡੇ ਨੇ ਪੰਜ ਤਰੀਕ ਨੂੰ ਬਈ ਭੋਤ ਦੇ ਘਰੋਂ ਜਾਣਾ ਬਈ ਜਾ ਬਈ पिया टोला ते आलू घरो घरी घेरण पिया उन ਆਪਰੇ ਆਉਣ ਬੜੇ ਸਮੁੱਚੇ ਚੌਂਕੜੇ ਲਾ ਕੇ ਰਾਵਾਂਗੇ ਧੰਨਵਾਦ ਸਾਰਿਆਂ ਦਾ ਬੜੇ ਇਜ਼ਾਤ ਵਾਲੇ ਸਮਾਗਮ ਦਾ ਪੰਜਾਬੀ ਦਾ ਖਾਲਸਾ ਇੱਕ ਦੇਰ ਦੀ ਹੋਰੇਗੀ ਕਈ ਬੁਲਾਵੇ ਰਹਿ ਗਏ ਪਰ ਮਾਣੀ ਸਾਲ ਕਰੋ ਉਹਨਾਂ ਦੇ ਵਿੱਚ ਮਨਜੀਤ ਸਿੰਘ ਸੁਹਾਣਾ ਭਾਰਤੀ ਸਾਰਾ ਮਨਤੋਨ ਜੀ ਪੰਜਾਬ ਸਿਰੇ ਪੰਜਾਬ ਦੇ ਨੂੰ ਦੀ